ਕਿਵੇਂ ਆ ਭਾਈ ਮਨਪ੍ਰੀਤ?
ਹਾਂ, ਠੀਕ ਆ ਭਾਈ। ਹੋਰ ਤਾਇਆ?
ਠੀਕ ਆ।
ਠੀਕ ਆ ਗੱਡੀ?
ਵਧੀਆ।
ਆ ਜਾ।
ਦੇਖੀ ਕਿਵੇਂ ਵਾਪਸ ਦੋਹੇ ਆ ਗਏ ਚੜ੍ਹ ਕੇ ਦੁਪਹਿਰੇ।
ਆ ਮੁੰਡੇ ਨੂੰ ਕੀ ਕਹੀ ਜਾਣਾ?
ਮੈਂ ਤਾਂ ਕੀ ਕਹਿਣਾ, ਮੁੰਡਾ ਕਹਿੰਦਾ ਮੈਂ ਸਾਰਦਾ ਨਹੀਂ ਹੈਗਾ, ਜ਼ਮੀਨ ਠੇਕੇ ਤੇ ਲਊਂਗਾ। ਮੈਂ ਕਿਹਾ ਭਾਈ ਲੈ ਲੈ, ਇਹ ਕਹਿੰਦਾ ਮੈਨੂੰ ਇਹ ਕਰਨੀ ਆਉਂਦੀ ਆ ਭਾਈ। ਮੈਂ ਕਿਹਾ ਲੈ ਲੈ ਭਾਈ।
ਅੱਛਾ।
ਤੂੰ ਨਹੀਂ ਮੰਨਦਾ, ਕਹਿੰਦਾ ਤੁਹਾਨੂੰ ਕਰਨੀ ਨਹੀਂ ਆਉਂਦੀ ਹੈਗੀ।
ਅੱਛਾ।
ਹਾਂ, ਇਹ ਗੱਲਬਾਤ ਆ। ਇਹ ਕਹਿੰਦਾ ਮੇਰਾ ਬਾਪੂ
ਰੇਟ ਕਰ ਲਿਆ ਇਹਦੇ ਨਾਲ, ਆਪਾਂ ਇਹਦੇ ਨਾਲ ਵੱਧ ਨੂੰ ਹੋਣਾ, ਤੂੰ ਸਾਈ ਫੜਾ ਦੇ।
ਰੇਟ ਕਿਹੜਾ ਯਾਰ, ਆਪਾਂ ਤੋਂ ਭੱਜਦੇ ਆ, ਪਿੰਡ ਦਾ ਕੰਮ ਹੈ, ਹਨਾ? ਭੱਜ ਕੇ ਜਾਵਾਂਗੇ ਵੀ ਕਿੱਥੇ ਆਪਾਂ?
ਉਹ ਗੱਲ ਨਾ ਹੋਵੇ, ਹੁਣ ਗੱਲ ਕੱਚੀ ਨਾ ਰਹੇ।
ਨਾ ਨਾ ਤਾਇਆ, ਮੇਰੀ ਗੱਲ ਸੁਣ, ਆਪਾਂ ਤੈਨੂੰ ਸਾਈ ਦਾ ਇਸੇ ਕਰਕੇ ਕਿਹਾ, ਨਾ ਮੈਂ ਭੱਜ ਸਕਦਾ, ਨਾ ਤੁਸੀਂ ਭੱਜ ਸਕਦੇ ਹੋ, ਹਨਾ?
ਠੀਕ ਆ।
ਕੱਲ ਨੂੰ ਫਿਰ ਆਪਸਦਾਰੀ ਚ ਔਖਾ ਹੋ ਜਾਂਦਾ।
ਠੀਕ ਆ।
ਤੁਹਾਨੂੰ ਆਪਾਂ ਮੋਟਰ ਚੈੱਕ ਕਰਾ ਕੇ ਦੇ ਦਾਂਗੇ, ਹਨਾ? ਆਪਦਾ ਵਾਹ ਲਿਓ, ਹਲ ਮਾਰੇ ਪਏ ਨੇ ਕੇਰਾਂ ਕੇਰਾਂ ਆਪਣੇ, ਹਨਾ? ਤੁਹਾਨੂੰ
ਤੂੰ ਐਂ ਕਰ, ਇਹਨੂੰ ਫੜਾ ਸਾਈ, ਆਥਣੇ ਬਹਾ ਕੇ ਆਪਾਂ ਅਗਲੇ ਦਿਨ ਪੌਦ
ਫਿਰ ਇਹਨੂੰ ਆਪਾਂ ਸਾਈ ਦੇ ਦਿੰਦੇ ਆ, ਕੀ ਪਤਾ।
ਸਾਈ ਬੋਲ।
ਪੈਸੇ ਪੂਸੇ ਬਾਕੀ ਕਿਵੇਂ ਦਵੋਗੇ ਬਾਈ?
ਬਾਈ, ਤੈਨੂੰ ਅੱਧੇ ਦੇਵਾਂਗੇ ਇਸ ਤਾਂ।
ਅੱਛਾ।
ਆ ਚੱਕ।
ਅੱਧੇ ਦਵੋਗੇ?
ਹਾਂ, ਆਹ 10,000 ਸਾਈ ਦਾ। ਠੀਕ ਆ?
ਹਾਂ, ਠੀਕ ਹੈ।
ਹਾਂ। ਸਾਲ ਭਰ ਨਾ ਬਾਈ ਖੇਤ ਗੇੜਾ ਮਾਰੀਂ ਹੁਣ।
ਨਾ ਬਸ ਸਾਈ ਪੈਸੇ ਐਨ ਦੇਈ ਜਾਇਓ ਆਪਦਾ ਟਾਈਮ ਨਾਲ ਬਾਈ, ਹਨਾ?
ਅੱਛਾ।
ਹਾਂ।
ਆਪਾਂ ਨੇ ਕਾਹਦੇ ਪਿੱਛੇ ਗੇੜਾ ਮਾਰਨਾ ਬਾਈ, ਹਨਾ? ਜਿਹੋ ਜੀ ਜ਼ਮੀਨ ਲਈ ਆ, ਜਿਹੋ ਜੀ ਮੋਟਰ ਲਈ ਆ, ਉਹੋ ਜੀ ਉਹ ਲਵਾਂਗੇ ਬਾਈ, ਜਿਹੋ ਜੀ ਤੁਹਾਨੂੰ ਦਿੱਤੀ ਆ, ਹਨਾ? ਕੱਲ ਨੂੰ ਕੱਚੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਬੋਰ ਚ ਪਾਣੀ ਪੂਰਾ ਆਪਣੇ, ਐ ਨਹੀਂ ਹੈਗਾ ਵੀ।
ਦੂਜੇ ਦਿਨ ਵਾਰੀ ਆ ਆਪਣੀ ਫਿਰ।
ਫਿਰ ਵਾਹੁਣ ਵਾਸਤੇ ਪੁੱਛ ਲਈਏ ਟਰੈਕਟਰ।
ਹਾਂ, ਪੁੱਛ ਲਓ ਆਪਦਾ, ਜੀਰੀ ਵਾਲੇ ਬੰਦੇ ਪੁੱਛੋ, ਟਰੈਕਟਰ ਪੁੱਛੋ।
ਤੁਹਾਡੇ ਤਾਂ ਨਹੀਂ ਘਰੇ ਕੋਈ ਇਤਰਾਜ਼ ਆ?
ਨਾ ਨਾ, ਆਪਣੇ ਇਤਰਾਜ਼ ਨਹੀਂ, ਆਪਣੇ ਘਰ ਦੇ ਆਪਾਂ ਤੋਂ ਬਾਹਰ ਨਹੀਂ ਹੈਗੇ, ਆਪੇ ਹੀ ਕਰਨਾ ਜਿਵੇਂ ਕਰਨੀ ਹੈ ਗੱਲਬਾਤ, ਆਪੇ ਹੀ ਕਰਨੀ ਹੈ। ਜਮੀ ਚੱਕਰ ਨਾ ਮੰਨੋ।
ਬਸ ਠੀਕ ਆ।
ਚੱਲ ਠੀਕ ਆ ਬਾਈ ਫਿਰ।
ਠੀਕ ਆ ਬਾਈ, ਠੀਕ ਆ।
ਫਿਰ ਹੁਣ ਸਾਈ ਮੰਨ ਲਈ।
ਨਾ ਨਾ, ਸਾਈ ਆ ਤਾਇਆ, ਕਮਾਲ ਦੀ ਗੱਲ ਆ ਜਮੀ, ਮੈਂ ਕਹਿੰਦਾ।
ਚੱਲ ਹੁਣ ਆਪਣਾ ਤੜਕੇ ਤੇ ਆਥਣੇ ਸਾਨੂੰ ਚਾਬੀ ਫੜਾ ਦੀਂ ਮੋਟਰ ਦੀ।
ਕੋਈ ਗੱਲ ਨਹੀਂ, ਮੋਟਰ ਦੀ ਚਾਬੀ ਲੈ ਜਾਓ ਬਾਈ, ਮੈਂ ਫੜਾ ਜੂੰ ਜੇ ਇੱਧਰ ਆਇਆ, ਨਹੀਂ ਤੁਸੀਂ ਫੜ ਕੇ ਲੈ ਜਾਇਓ।
ਲੈ ਚੱਲ ਹੁਣ ਟਰੈਕਟਰ ਵਾਲੇ ਲਵੇ ਚੱਲ ਕਰਾਂ। ਲੈਣਦਾਰਾ। ਹੋਰ ਆ ਬੈਠਾ ਕਿਵੇਂ ਆ?
ਵੀ ਵੱਡੇ ਭਾਈ। ਵਧੀਆ।
ਕਿਵੇਂ ਬੈਠਾ ਸੁੰਨਾ ਜਿਹਾ?
ਉਹੀ ਬਹਿ ਗਏ ਬਸ, ਬਾਹਰ ਆ ਰਿਹਾ ਸੀ।
ਪੌ ਪੂ ਡੇਗਦੀ, ਪੌ ਦੇਖਣੇ ਸੀ।
ਭਾਜੀ ਕਿਹੜੀ ਡੇਗਤੀ? ਆਹੀ ਡੇਗਤੀ ਸੱਬੀ ਸੁੱਬੀ ਜੀ।
ਅੱਛਾ ਯਾਰ, ਤੂੰ ਕਰਦਾ ਕਿਰਾਏ ਦਾ ਕੰਮ?
ਕਰੀ ਜਾਂਦੇ ਆ ਬੱਚੇ।
ਯਾਰ, ਮੈਂ ਲੈ ਲਈ ਜ਼ਮੀਨ 3 ਕੁ ਕਿੱਲੇ।
ਕਿਹਦੀ?
ਉਹਨਾਂ ਦੀ ਯਾਰ, ਕੀ ਨਾਂ ਮੁੰਡੇ ਦਾ, ਭੈਣ ਦਾ ਦਿਮਾਗ ਤੋਂ ਲੱਕੜ ਗਿਆ। ਉਹ ਪਰਲੇ ਵਿਹੜੇ ਨਹੀਂ ਜਿਹੜਾ।
ਅੱਛਾ, ਅੱਛਾ, ਠੀਕ ਆ, ਠੀਕ ਆ, ਹਾਂ।
ਉਹਨਾਂ ਦੀ ਉਹ ਕੀ, ਉਹ ਕਿੰਨਾ ਦੇ ਪਾਏ ਦੇ ਨੇ ਉਹ?
ਠੀਕ ਆ। ਘੁਮਾਣਾ ਦੇ?
ਉਹ ਪਤਾ ਨਹੀਂ, ਹਾਂ, ਘੁਮਾਣਾ ਦੇ, ਹਾਂ। ਉਹਨਾਂ ਦੀ 3 ਕਿੱਲੇ ਦੇ, ਦੋ ਮੋਟਰ ਲੱਗੀ ਹੋਈ ਆ ਸਾਂਝੀ।
ਅੱਛਾ, ਅੱਛਾ।
ਉਹ ਯਾਰ, ਅਸੀਂ ਸਾਈ ਸੂਈ ਕਰਿਆ, ਮੈਂ ਲੈਣਦਾਰ ਬਾਬੇ ਦੇ ਦੋਏ।
ਅੱਛਾ।
ਯਾਰ, ਤੂੰ ਵਾਹੁਣੀ ਪਊ ਤੈਨੂੰ ਜ਼ਮੀਨ।
ਅੱਛਾ।
ਅੱਜ ਆਥਣੇ ਬਾਈ ਬਣ ਕੇ ਕਿਵੇਂ ਹਲ ਹੁਲ ਕੱਢ ਕੇ ਅਸੀਂ ਪੌਦ ਖੰਡਿਆਉਣੀ ਆ।
ਅੱਛਾ।
ਜੇ ਆਹ ਪੌਦ ਕਿਹਨੇ ਡੇਗ ਰੱਖੀ ਆ?
ਇਹ ਆਪਣੀ ਓ ਆ।
ਤੇਰੇ ਲਵੇ ਨਹੀਂ ਥਾਂ ਦਾ, ਫਿਰ ਇੱਥੇ ਡੇਗ ਲੈਂਦੇ।
ਉਰੇ ਜਗ੍ਹਾ ਨਹੀਂ ਗੀ, ਉੱਥੇ ਤਾਂ ਹੋਰ ਬੀਜਿਆ
ਯਾਰ ਅਸੀਂ ਚੱਲ ਸਾਡੀ ਬਾਹਾਂ ਹੀ ਭਰਾ ਅੱਡੇ।
ਉਹ ਮੈਂ ਸਲਾਹ ਕਰਕੇ ਦੱਸੂ ਵੱਡੇ ਭਾਈ ਨੂੰ।
ਹਾਂ।
ਉਸੇ ਦੀ ਚੱਲਦੀ ਆ ਘਰੇ। ਨਾ ਤੈਨੂੰ ਮੈਂ ਜਵਾਬ ਦੇਣ ਦੇ ਫਿਰ।
ਤੂੰ ਪੌਦ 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 ਵਾਲਾ ਤਾਂ ਬਾਹਾਂ ਹੀ ਜਰਾ, ਬਾਕੀ ਫਿਰ ਤੂੰ ਜਦੋਂ ਮਰਜ਼ੀ ਪਾ ਦੀ, ਉਹਦਾ ਕੋਈ ਚੱਕਰ ਨਹੀਂ। ਤੂੰ ਕਿਹੜਾ ਪੌਦ ਵਾਲਾ।
ਚੱਲ ਆਪਾਂ ਰਾਏ ਕਰਕੇ ਦੱਸਾਂਗੇ ਫਿਰ, ਹੈਂ।
ਠੀਕ ਆ। ਠੀਕ ਆ, ਚੱਲ ਗਾਂ ਲੈਣ ਤੇਰਾ।
ਚਲੋ।
ਹੈਂ, ਚੱਲ ਹੁਣ ਆਪਾਂ ਬਈਆਂ ਨੂੰ ਪੁੱਛੀਏ, ਉੱਥੇ ਬੈਠੇ ਨੇ ਉਹਨਾਂ ਦੀ ਮੋਟਰ ਤੇ, ਉਹਨਾਂ ਨਾਲ ਵੀ ਕਰ ਲਿਆ ਆਪਾਂ ਸਾਈ ਸੂਈ। ਹੈਂ, ਫਿਰ ਮੌਕੇ ਤੇ ਮਿਲਦਾ।
ਨੇ ਪੁੱਛ ਲੈ ਇਹਨਾਂ ਨੂੰ।
ਆ ਵੀ, ਕੈਸੇ ਹੋ?
बढ़िया है, तुम सुनाओ।
ਠੀਕ। ਕੀ ਬਣ ਰਿਹਾ?
कुछ नहीं, बैठे ही दोपहरी कर रहे।
ਕਰ ਵਿਹਲੇ ਹੋ?
ਵਿਹਲੇ नहीं है।
ਹਾਂ।
जीरी लगानी है।
ਅੱਛਾ, ਆਪਣਾ ਲਗਾਣਾ ਤੀ ਝੋਨਾ।
कितने किले?
3 ਕਿੱਲਾ।
3 किले में पत्ता नहीं है, कम से कम 15-20 किला तो होता ही।
ਆਪਣੇ ਵੇਲੇ ਕੇ ਵੇਲੇ ਲਾ ਦਿਓ।
मेरे तो टाइम नहीं है ना।
ਅੱਛਾ, ਫਿਰ ਹੁਣ
ਮੈਂ ਕਿਹਾ ਨਹੀਂ ਤੇ ਨਾਲ ਹੈ ਇੰਨੀ ਨਾ ਕੋਈ ਕਾਉਂਦਾ ਨਹੀਂ ਮਾੜੇ ਤੇ, 2 ਕਿੱਲਿਆਂ ਤੇ ਕੌਣ ਆਊ?
ਫਿਰ ਹੁਣ ਆਪਾਂ ਹੁਣ ਕਿਹਨੂੰ ਪੁੱਛੀਏ? ਮੈਂ ਤਾਂ ਇਹਦੀ ਸਾਈ ਦੇ ਦੇਣਾ, 200 ਰੁਪਏ ਵੱਧ ਦੇ ਦਾਂਗੇ ਕਿੱਲੇ ਮਗਰ।
कोई ना, वो भी इतना टाइम भी नहीं ना हमारे पास। पहले आते तो कर भी देते।
ਕੀ ਕੀ ਰੇਟ ਲੈਣੇ ਹੋ?
रेट तो वही चल रहा है, 6-7 हजार।
6-7 ਹਜ਼ਾਰ। ਠੀਕ, ਰਾਸ਼ਨ?
राशन तो उसी से लाते हैं, पिंड में से ही।
ਲੈਣਦਾਰਾ ਪਿੰਡ ਵਾਲਿਆਂ ਨੂੰ ਪੁੱਛ ਲੈਂਦੇ ਆ।
ਚਲੋ।
ਹੈਂ?
ਚਲੋ ਪਿੰਡ ਵਾਲਿਆਂ ਨੂੰ ਪੁੱਛ ਲਿਆ।
ਹੈਂ, ਪਿੰਡਾਂ ਨਾਲ ਕਰ ਲੈਂਦੇ ਗੱਲ।
ਕਿਹੜਾ?
ਹੈਗਾ ਆਪਣਾ।
ਉਹ ਯਾਰ, ਕੰਮ ਤਾਂ ਪਹਿਲਾਂ ਹੀ ਉੱਪਰ ਦੀ ਹੋਇਆ ਕਰ, ਊਂ ਹੀ ਨਾ ਪੰਗੇ ਛੇੜੇ ਜਾਇਆ ਕਰ।
ਕੁਛ ਨਹੀਂ ਹੁੰਦਾ, ਆਪਣਾ ਮੂੰਹ।
ਉਹ ਨਹੀਂ, ਟਾਈਮ ਨਹੀਂ ਹੈਗਾ ਹੁਣ ਤਾਂ, ਜਮੀ ਵੀ ਟਾਈਮ ਨਹੀਂ ਹੈਗਾ, ਸਿਰ ਦੇ ਉੱਪਰ ਦੀ ਦਾ ਕੰਮ ਹੋਇਆ ਪਿਆ।
ਉਹਦਾ ਆਪਣਾ ਅੱਧੇ ਘੰਟੇ ਦਾ ਕੰਮ ਆ ਸਾਰਾ।
ਉਹ ਨਹੀਂ, ਐਡੀ ਦੂਰ ਨਾਲੇ ਕਿੱਥੇ ਜਾਵਾਂਗੇ, ਚੱਲਣਾ ਨਹੀਂ ਕੰਮ।
ਚਲੋ।
ਤੂੰ ਜਵਾਬ ਦੇ ਦੇ ਉਹਨਾਂ ਨੂੰ, ਜਵਾਬ ਦੇ ਦੇ।
ਜਵਾਬ ਦੇ ਦੀ।
ਹੋਰ ਜਵਾਬ ਦੇ ਦੇ।
ਠੀਕ ਆ, ਵੱਡੇ ਭਾਈ ਦੀ ਮੰਨਣੀ ਜ਼ਰੂਰ।
ਇੰਨਾ ਫਿਰ ਤੈਨੂੰ ਪਤਾ ਯਾਰ, ਕੰਮ ਤਾਂ ਸਿਰ ਉੱਪਰ ਹੋ ਰਿਹਾ ਪਿਆ, ਕੰਪਿਊਟਰ ਕਿਹੜਾ ਚੱਲ ਰਿਹਾ ਹੋਰ।
ਠੀਕ ਆ, ਗੱਲ
ਕੰਮ ਚੱਲਣਾ। ਜਵਾਬ ਦੇ ਦੇ।
ਹਾਂ ਕਰਾ, ਉਹੀ ਕੰਮ ਹੋ ਗਿਆ।
ਪੁੱਛਿਆ?
ਆਪਾਂ ਇਹਦਾ ਜਵਾਬ ਦੇ ਕੇ ਜੱਟ ਜਾ।
ਮੈਂ ਤੈਨੂੰ ਕਿਹਾ ਸੀ।
ਹੋਰ ਉਹ ਤਾਂ ਕਹਿੰਦਾ ਬਈ ਮੇਰਾ ਭਾਈ ਜਵਾਬ।
ਮੈਂ ਤਾਂ ਤੈਨੂੰ ਖੇਤ ਚ ਡੀਕੀ ਜਾਣਾ ਕੱਦਾ।
ਮੈਂ ਤਾਂ ਮੈਂ ਕੀ ਕਰਾਂ, ਮੈਂ ਤਾਂ ਰੋਟੀ ਵੀ ਨਹੀਂ ਖਾਧੀ ਤੜਕੇ ਨੂੰ ਖਾਈ ਫਿਰਦਾ।
ਟਰੈਕਟਰ ਲੈ ਕੇ ਆਇਆ।
ਉਹ ਮੈਂ ਤਾਂ ਤੇਰਾ ਮਾਰਾ ਕਹਿਣਾ, ਮੈਂ ਕਰੀ ਜਾਣਾ ਪਕਾਈ ਕਰਦਾ, ਚਿੱਟੇ ਕੱਪੜੇ ਪਾ ਕੇ ਮੈਂ ਨਾ ਬਹਿ ਜਾਣਾ।
ਚਿੱਟੇ ਕੱਪੜੇ।
ਖੇਤ ਹੋਰ ਆ, ਮੈਂ ਤਾਂ ਆਹ ਚੱਕਰ 'ਚ ਪੈ ਰਿਹਾ ਸੀਗਾ।
ਤੇਰਾ ਜੱਟਾਂ ਦੇ ਕਰ ਲਾ ਤਵਾਰ।
ਉਹ ਹੋਰ ਆ, ਮੈਂ ਉੱਥੇ ਮੈਨੂੰ ਕਹਿੰਦਾ ਭਾਈ, ਪਹਿਲਾਂ ਤਾਂ ਕਹਿ ਗਿਆ, ਕਹਿੰਦਾ ਉਹ ਦੇਖਦਾ ਕਹਿੰਦਾ।
ਤੈਨੂੰ ਪਹਿਲਾਂ ਕਿਹਾ ਸੀ ਮਾੜੇ ਤੇ ਕੋਈ ਆਉਂਦਾ ਨਹੀਂ।
ਫਿਰ ਹੁਣ ਕਿਵੇਂ ਕਰੀਏ, ਕਿਹਦੇ ਲਈ ਜਾਵਾਂ?
ਹੋਰ ਪੁੱਛ ਲਓ ਫਿਰ ਕੋਈ।
ਪਰਲੇ ਵਿਹੜੇ ਤੂੰ ਜਾਇਆ ਮਾੜਾ ਜਿਹਾ ਭੱਜ ਕੇ।
ਪਰਲੇ ਵਿਹੜੇ ਜਾਏ।
ਹੈਂ, ਹੋਰ ਆ, ਆਪਣੇ ਵਿਹੜੇ ਤਾਂ ਦੋਏ ਤੇ ਇਹੀ ਕਿਰਾਏ ਵਾਲੇ ਜਵਾਬ ਦੇ ਗਏ ਤਾਂ।
ਮੈਂ ਲੈ ਕੇ ਆਊਂ ਫਿਰ।
ਤੂੰ ਐਂ ਕਰ, ਜਾ ਪਰਲੇ ਵਿਹੜੇ ਜਾ ਤੂੰ, ਮੈਂ ਦੇਖਦਾ ਫਿਰ, ਨਹੀਂ ਮੈਂ ਜਾਨਾ ਕਿਸੇ ਪਾਸੇ ਹੋਰ।
ਚੱਲ ਤੂੰ ਕਰ ਪਤਾ, ਦੋਏ ਕਰਦੇ ਆ ਪਤਾ।
ਹੈਂ? ਜਾ ਤੂੰ ਜਾ ਪਹਿਲਾਂ ਤਾਂ ਪਰਲੇ ਵਿਹੜੇ ਲਵੇ, ਜੇ ਤਾਂ ਉਹਨੇ ਕਹਿਤਾ ਠੀਕ ਆ।
ਵਧੀਆ ਬਾਈ, ਤੂੰ ਦੱਸ ਕਿਵੇਂ ਆਉਣਾ ਹੋਇਆ?
ਉਹ ਯਾਰ, ਅਸੀਂ ਜ਼ਮੀਨ ਲੈ ਲਈ ਠੇਕੇ ਤੇ।
ਅੱਛਾ।
ਜ਼ਮੀਨ ਦੇ ਲੈ ਲਏ 3 ਕਿੱਲੇ।
ਅੱਛਾ। ਤੈਂ ਕਿਵੇਂ ਵਾਹ ਲੈ ਲਿਆ?
ਉਹ ਊਂ ਹੀ ਬਸ ਯਾਰ, ਮੈਨੂੰ ਐ ਵੀ ਵਧੀਆ ਬਚਦੇ ਨੇ ਰੁਪਈਏ ਚ ਜ਼ਮੀਨ ਤੋਂ।
ਅੱਛਾ। ਤੈਨੂੰ ਕੀ ਔੜ ਗਈ ਮੈਂ ਠੇਕੇ ਤੇ ਜ਼ਮੀਨ ਲੈ ਲਾਂ?
ਉਹ ਯਾਰ ਲਾਣੇਦਾਰ, ਮੈਨੂੰ ਆਇਆ ਮੈਂ ਲਾਣੇਦਾਰ ਉੱਥੇ ਫਿਰੀ ਜਾਂਦਾ ਯਾਰ, ਉੱਥੇ ਬੈਠਾ ਕਰੀ ਜਾਊਗਾ।
ਅੱਛਾ।
ਮੈਂ ਤਾਂ ਆਹ ਚੱਕਰ 'ਚ ਲੈ ਲਈ।
ਅੱਛਾ।
ਹੁਣ ਯਾਰ ਮੈਂ ਜ਼ਮੀਨ ਵਹਾਉਣੀ ਆ, ਮੈਂ ਤਾਂ ਤੇਰੇ ਲਵੇ ਆਇਆ, ਤੇਰੇ ਲਵੇ ਹੈਗਾ ਟਰੈਕਟਰ ਯਾਰ, ਜ਼ਮੀਨ ਵਾਹ ਦੇ।
ਟਰੈਕਟਰ ਤਾਂ ਦੇਖਾ ਹੈਗਾ।
ਯਾਰ ਜਵਾਬ ਨਾ ਦੇਈਂ, ਮਾਸੀ ਦਾ ਮੁੰਡਾ ਬਣ।
ਨਾ, ਉਹ ਤਾਂ ਠੀਕ ਹੈ, ਤੇਰੀ ਗੱਲ ਵੀ ਸਹੀ ਆ। ਦੇਖ, ਟਰੈਕਟਰ ਗਿਆ ਹੋਇਆ ਰਿਸ਼ਤੇਦਾਰੀ 'ਚ।
ਅੱਛਾ।
ਉਹ ਚੱਕ ਰਹੇ ਨੇ ਮਿੱਟੀ।
ਅੱਛਾ।
ਨਾ ਤਾਂ ਮੈਂ ਹੁਣ ਉਹਨਾਂ ਤੋਂ ਮੰਗਣ ਜੋਗਾ, ਨਾ ਤੈਨੂੰ ਜਵਾਬ ਦੇਣ ਜੋਗਾ।
ਕਹਿ ਆ ਜੂਗਾ ਫਿਰ ਐਂ ਤਾਂ ਉਹ ਦੋ ਚਾਰ
ਆ ਜੂ, ਖੜ ਜਾ ਫਿਰ 7-8 ਦਿਨ।
7-8 ਦਿਨਾਂ ਤਾਂ ਰੌਣੀ ਸੁੱਕ ਜੂ ਮੇਰੀ, ਮੈਂ ਤਾਂ ਕੰਮ
ਰੌਣੀ ਤਾਂ ਮੈਂ ਵੀ ਔਖਾ ਹੋ ਰਿਹਾ ਹੁਣ, ਇੱਕ ਹੈਗੇ ਰਿਸ਼ਤੇਦਾਰ ਨੇ, ਮੰਗ ਨਹੀਂ ਸਕਦਾ ਚੀਜ਼ ਲੈ ਕੇ।
ਮੈਂ ਤਾਂ ਕਿਰਾਏ ਵਾਲੇ ਲਵੇ ਤਿੰਨ ਲਵੇ ਜਾਇਆ, ਪਰ ਕੋਈ ਧਾਰ ਹੀ ਨਹੀਂ ਧਰਦਾ, ਕਹਿੰਦਾ ਭਾਈ ਐਡੀ ਦੂਰ ਤੇਲ ਮੱਚ ਜੂ ਓਨੇ ਦਾ ਤਾਂ।
ਉਹੀ ਤਾਂ ਗੱਲ ਆ ਯਾਰ ਹੁਣ।
ਫਿਰ ਹੁਣ?
ਹੁਣ ਜਵਾਬ ਤੈਨੂੰ ਵੀ ਨਹੀਂ ਹੈਗਾ, ਨਾ ਉਹਨਾਂ ਤੋਂ ਹੁਣ ਕੁਝ ਕਹਿ ਸਕਦੇ ਆ, ਹੁਣ ਕਰੀਏ ਕੀ?
ਪੌਦ, ਮੇਰੇ ਤਾਂ ਪੌਦ ਵੀ ਖੜਿਆਉਣ ਵਾਲੀ ਪਈ ਆ।
ਹੋਰ।
ਪੌਦ ਵੀ ਨਹੀਂ।
ਹਰੇਕ ਦਾ ਔਖਾ।
ਫਿਰ ਹੁਣ ਕੀ ਹੱਲ?